ਪੇਖੀ ਵਿੱਚ ਇੱਕ ਕਾਰ ਤੇ ਮੋਟਰਸਾਈਕਲ ਦੀ ਟੱਕਰ ਦੌਰਾਨ ਦੋ ਲੋਕਾਂ ਦੀ ਹੋਈ ਮੌਤ ਜਾਣਕਾਰੀ ਮੁਤਾਬਕ ਦੱਸਦੇ ਹੀ ਹੈ ਮੋਟਰਸਾਈਕਲ ਸਵਾਰ ਕੰਮ ਖਤਮ ਕਰਕੇ ਆਪਣੇ ਘਰ ਜਾ ਰਿਹਾ ਸੀ ਇੱਕ ਫੈਕਟਰੀ ਵਿੱਚ ਕੰਮ ਕਰਨ ਤੋਂ ਬਾਅਦ ਆਪਣੇ ਘਰ ਜਾਂਦੇ ਵਾਪਸ ਸਾਹਮਣੇ ਤੋਂ ਆ ਰਹੀ ਕਾਰ ਨਾਲ ਜ਼ਬਰਦਸਤ ਟੱਕਰ ਹੋਣ ਤੇ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਮ੍ਰਿਤਕਾਂ ਦੀ ਪਛਾਣ ਸੁਖਦੇਵ ਸਿੰਘ ਉਮਰ 58 ਸਾਲ ਦੱਸੀ ਜਾ ਰਹੀ ਹੈ ਤੇ ਫਰਜ਼ਾਨ ਖਾਨ ਦੀ ਉਮਰ 35 ਸਾਲ ਦੱਸੀ ਜਾ ਰਹੀ ਹੈ ਜੋ ਕਿ ਪੀਖੀ ਦੇ ਰਹਿਣ ਵਾਲੇ ਸੀ ਮੌਕੇ ਤੇ ਪੁਲਿਸ ਥਾਣਾ ਪੀਖੀ ਨੇ ਪਹੁੰਚ ਕੇ ਕਾਰਵਾਈ ਕੀਤੀ ਅਤੇ ਮ੍ਰਿਤਕਾਂ ਦਾ ਪੋਸਟ ਮਾਰਟਮ ਲਈ ਹਸਪਤਾਲ ਵਿੱਚ ਲਾਸ਼ਾਂ ਨੂੰ ਪੇਜ ਦਿੱਤਾ ਗਿਆ ਹੈ ਥਾਣਾ ਮੁਖੀ ਸੁਖਜੀਤ ਸਿੰਘ ਨੇ ਦੱਸਿਆ ਹੈ ਕਿ ਕਾਰ ਚਾਲਕ ਖਿਲਾਫ ਮੁਕਦਮਾ ਦਰਜ ਕਰ ਲਿਆ ਗਿਆ ਹੈ ਏਵਨ ਪੰਜਾਬੀ ਟੀਵੀ ਲਈ ਜਗਰਾਤ ਸਿੰਘ ਚਾਹਲ ਦੀ ਵਿਸ਼ੇਸ਼ ਰਿਪੋਰਟ ਹਾਂਜੀ ਹਾਂਜੀ ਇਹ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਉਹਨਾਂ ਬਾਰੇ ਦਿਓ ਜਾਣਕਾਰੀ ਮੇਰੇ ਡੈਡੀ ਸੀ ਚਾਚਾ ਲੱਗਦੇ ਸੀ ਮੇਰੇ ਠੀਕ ਹੈ ਜੀ ਉਹ ਫੈਕਟਰੀ ਜੋ ਜੀਜਾ ਜੀਨ ਲੈ ਕੇ ਆ ਰਹੇ ਸੀਗੇ ਉੱਥੇ ਐਕਸੀਡੈਂਟ ਹੋਇਆ ਜੀ ਇਹਨਾਂ ਦਾ ਸੜਕ ਤੇ ਪਾਰ ਕਰਦੇ ਹੋਏ ਇਦੂ ਵੱਧਦੇ ਮੈਂ ਉੱਥੇ ਗਿਆ ਨਹੀਂ ਬਾਕੀ ਮੈਨੂੰ ਜਾਣ ਵੀ ਨਹੀਂ ਦਿੱਤਾ ਬਾਕੀ ਜਿਹੜੇ ਗਏ ਨੇ ਉੱਥੇ ਪਤਾ ਉਹਨਾਂ ਨੂੰ ਹੈ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦੇ ਨਾਮ ਕੀ ਕੀ ਹੈ ਜੀ ਸੁਖਦੇਵ ਖਾਨ ਹੈ ਜੀ ਇੱਕ ਦਾ ਨਾਮ ਫਰਮਾਨ ਹੈ ਜੀ ਫਰਮਾਨ ਖਾਨ ਜੀ ਤੇ ਰਹਿਣਾ ਕਿਥੋਂ ਦੇ ਵਿੱਕੀ ਦੇ ਜੀ ਇੱਕ ਇੱਕ ਪੇਖੀ ਦੇ ਜੀ ਇੱਕ ਨਰਵਾਣੇ ਦੇ ਜੀ ਜੀਜਾ ਜੀ ਮੇਰੇ ਹਾਂਜੀ ਇਹਦੇ ਜਾਣਕਾਰੀ ਜੀ ਜਿਆ ਐਕਸੀਡੈਂਟ ਹੋਇਆ ਹੈ ਇਹ ਮੁੰਡੇ ਕੌਣ ਸੀ ਕਿੱਥੋਂ ਸੀ ਕਿਵੇਂ ਹੋਇਆ ਇਹ ਜੀ ਸੁਨਾਮ ਆਪਣਾ ਪਿੱਕੀ ਤੋਂ ਜਿਹੜੀ ਟਾੜਾ ਰੋਡ ਜਾਂਦੀ ਉਹਦੇ ਉੱਤੇ ਇਹ ਘਟਨਾ ਵਾਪਰੀ ਹੈ ਜੀ ਅਰਮਾਨ ਨਾਮ ਦਾ ਮੁੰਡਾ ਨਾ ਇੱਥੇ ਪ੍ਰਾਲੀ ਫੈਕਟਰੀ ਹੈ ਉਹਦੇ ਚ ਕੰਮ ਕਰਦੇ ਸੀ ਡਿਊਟੀ ਤੋਂ ਉਹਦਾ ਸਹੁਰਾ ਉਹਨੂੰ ਰੋਜ਼ ਡੇਲੀ ਛੱਡ ਕੇ ਜਾਂਦਾ ਸੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਉਹਨੂੰ ਲੈ ਕੇ ਜਾਂਦਾ ਸੀ ਰੋਜ਼ ਉਸੇ ਤਰੀਕੇ ਨਾਲ ਆਦੀ ਡਿਊਟੀ ਤੋਂ ਉਹਨੂੰ ਛੁੱਟੀ ਹੋਈ ਉਹਦਾ ਸਹੁਰਾ ਉਹਨੂੰ ਲੈਣ ਆਇਆ ਸੁਖਦੇਵ ਸਿੰਘ ਆਡੇ ਜੀ ਆਰਮਾਨ ਨੂੰ ਤੇ ਉਹ ਇਥੋਂ ਛੁੱਟੀ ਲੈ ਕੇ ਜਦੋਂ ਨਿਕਲੇ ਤਾਂ ਇਕੱਠ ਨਾ ਵਰਕਰ ਕੀ ਜੀ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ ਜਿਹੜੀਆਂ ਇਕ ਤਾਂ ਇਹ ਮੈਨ ਜਿਹੜੇ ਹਾਈਵੇਅ ਤੇਜ਼ ਰਫ਼ਤਾਰ ਜਾਂਦੇ ਆ ਇਹ ਜਿਹੜੇ ਕੱਟ ਬਣੇ ਹੋਏ ਆ ਦੇਖੋ ਇੱਧਰ ਫਰਵਾਹੀ ਪਿੰਡ ਐ ਬਹੁਤ ਜਿਆਦਾ ਵਸਨੀਕ ਲੋਕ ਰਹਿੰਦੇ ਆ ਉਹਨਾਂ ਦਾ ਆਣਾ ਜਾਣਾ ਇਸੇ ਕੱਟਾਂ ਤੋਂ ਐ ਇਹਨਾਂ ਜਾਂ ਤਾਂ ਅੰਡਰ ਬ੍ਰਿਜ ਬਣਾਏ ਜਾਣ ਜਾਂ ਓਵਰ ਬ੍ਰਿਜ ਬਣਾਏ ਜਾਣ ਕਰੇ ਬੰਦਾ ਉਹਨੇ ਘੜੀ ਮਜ਼ਦੂਰੀ ਕਰਕੇ ਆਉਂਦਾ ਟਾਈਮ ਪਾਸ ਕਰਦਾ ਸੀ ਹੁਣ ਰਫਟਾਰ ਤੇਜ਼ ਹੈ ਜੀ ਇੱਥੇ ਤਾਂ ਮੋਟਰਸਾਈਕਲ ਆਣਾ ਤਾਂ ਦੀ ਜਾਨ ਬਚਾਉਣੀ ਬਹੁਤ ਮੁਸ਼ਕਲ ਚ ਪੈ ਜਾਂਦੀ ਹੈ ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਆ ਬਈ ਇਹਦਾ ਬਹੁਤ ਜਲਦੀ ਆ ਪਿੱਛੇ ਹੁਣ ਇਹਨਾਂ ਦਿਨਾਂ ਦੇ ਵਿੱਚ ਇਹ ਕੀ ਕੀ ਦੇ ਵਿੱਚ ਹੈ ਮੌਤਾਂੀਆਂ ਪੰਚੀ ਨਿਛੇ ਨਿਗਾਰਦਾਤ ਹੋ ਗਈ ਪਿੱਛੇ ਜੀ ਬਹੁਤ ਵੱਡਾ ਧਰਨਾ ਲੱਗਿਆ ਸੀ ਇੱਥੇ ਕੋਈ ਉਹ ਵੀ ਮੋਟਰਸਾਈਕਲ ਵਿੱਚ ਬੰਦੇ ਦੀ ਡੈਥ ਹੋ ਗਈ ਇਥੇ ਵੀ ਦੇਖ ਦੇਣਾ ਦੀ ਹੁਣ ਡੈਥ ਹੋ ਗਈ ਪੰਜਾਬ ਸਰਕਾਰ ਇਹ ਰੋਡਾਂ ਦਾ ਉਪਰਾਲਾ ਕਰੇ ਜਾਂ ਅੰਡਰ ਬ੍ਰਿਜ ਬਣਾਵੇ ਇਥੇ ਜਾਂ ਓਵਰ ਬ੍ਰਿਜ ਬਣਾ ਕੇ ਜਨਤਾ ਦਾ ਜਿਹੜਾ ਪੱਖ ਰੱਖੇ ਗਰੀਬ ਬੰਦਿਆਂ ਦਾ ਤੇ ਪੰਜਾਬ ਸਰਕਾਰ ਤੇ ਇਹ ਪਰਿਵਾਰ ਬਹੁਤ ਗਰੀਬ ਵਿਚਾਰੇ ਬੋਨੇ ਠਿੱਖੀ ਦੇ ਰਸਨੀਥ ਨੇ ਸਿਆਦੀ ਰੋਜੀ ਰੋਟੀ ਕਮਾਉਣ ਵਾਸਤੇ ਠਿੱਖੀ ਦੇ ਵਿੱਚ ਰਹਿ ਰਹੇ ਸੀ ਇੱਕ ਖੇਵੇਂ ਤੁਸੀਂ ਇੱਕ ਇਧਰ ਨਰਵਾਣੇ ਤੁਸੀਂ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਆਂ ਵੀ ਇਹ ਗਰੀਬਾਂ ਦਾ ਕੋਈ ਨਾ ਕੋਈ ਉਹਨਾਂ ਦੇ ਬੱਚਿਆਂ ਵਾਸਤੇ ਰੋਜੀ ਰੋਟੀ ਵਾਸਤੇ ਉਹਨਾਂ ਦਾ ਕੋਈ ਵਜੀਫਾ ਵਗੈਰਾ ਜਿਹੜਾ ਬਣਦੀ ਉਹਨਾਂ ਦੀ ਮਦਦ ਪੰਜਾਬ ਸਰਕਾਰ ਕਰ ਦੇ ਤਾਂ ਅਸੀਂ ਧੰਨਵਾਦ ਹੇ ਕਾਈਟ ਵਾਟੀ ਕਾਰ ਸੀਗੀ ਆਈ 10 ਸੋਰੀ ਆਈ 10 ਕਾਰ ਸੀ ਜਿਹੜੀ ਇਧਰੋਂ ਭੀਖੀ ਸਾਈਡ ਤੋਂ ਬੁਰਲਾਡਾ ਸਾਈਡ ਮਤਲਬ ਵੀਰੋ ਕੋਕਲਾ ਦਾ ਬੰਦਾ ਉਤਾਰ ਸੇ ਚਲੌਂਦੇ ਸੀ ਉੱਧਰ ਜਾ ਰਹੇ ਸੀ ਤੇ ਰਫਤਾਰ ਸੀ ਇਹਦਾ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਸਰਦੇਵ ਖਾਨ ਉਮਰ ਕਰੀਬ 50 ਸਾਲ ਤੇ ਇਹਦਾ ਇੱਕ ਜਵਾਈ ਸੀਗਾ ਇਮਰਾਨ ਖਾਨ ਤਕਰੀਬ ਤੀ 33 ਸਾਲ ਉਹ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ ਉਹਦੇ ਸਵਰਨ ਚ ਅਸੀਂ ਇਹਦੇ ਭਰਾ ਹੈਗਾ ਮਹਿੰਦਰ ਖਾਨ ਉਹਦੇ ਬਿਆਨ ਤੇ ਜਿਹੜਾ ਸਵੰਦ ਪਰ ਆ ਵਾਤੇ ਤੇ ਐਕਸਟ ਨਮਗਦਮਾ ਕਰਦੇ ਕਰਿਆ ਇਹ ਤੇ ਜੇ ਰਸ ਹੋਇਆ ਉਦਾਰ ਖਾਨ ਨੂੰ ਅਸੀਂ ਰੌਨ ਅਪ ਕਰ ਲਿਆ ਜਿਹੜੀ ਅੱਗੇ ਬੰਦੀ ਕਰਦੇ ਕਰੀ